ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਰੀਤ ਸੰਧੂ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ ਚਟਪਟੇ ਆਲੂ ਤੇ ਮੂਲੀ ਦੀਆਂ ਪੂੜੀਆਂ। ਠੰਡਾਂ ਦਾ ਸੀਜ਼ਨ ਹੈ ਤੇ ਤਾਜ਼ੀ ਤਾਜ਼ੀ ਮੂਲੀ ਆਪਣੀ ਬਹੁਤ ਲੱਗੀ ਹੋਈ ਆ। ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀਆਂ ਪੂੜੀਆਂ। ਹੁਣ ਆਪਾਂ ਕੀ ਲੈਣਾ ਹੈ, ਇੱਕ ਮੂਲੀ ਲੈਣੀ ਹੈ, ਇੱਕਦਮ ਫਰੈਸ਼ ਮੂਲੀ ਲੈਣੀ ਆ ਤੇ ਉਹਨੂੰ ਧੋ ਕੇ, ਛਿੱਲ ਕੇ, ਕੱਦੂਕਸ਼ ਕਰ ਲੈਣਾ ਆ ਤੇ ਨੂਨ ਲਾ ਕੇ ਇਹਨੂੰ 10 ਮਿੰਟ ਵਾਸਤੇ ਛੱਡ ਦੇਣਾ ਆ, ਤਾਂ ਕਿ ਇਹ ਆਪਣਾ ਪਾਣੀ ਛੱਡ ਦੇਵੇ। ਡਾਇਰੈਕਟ ਮੂਲੀ ਯੂਜ਼ ਆਪਾਂ ਬਿਲਕੁਲ ਨਹੀਂ ਕਰਨੀ ਆਟੇ ਦੇ ਵਿੱਚ, ਨਹੀਂ ਤੇ ਕੀ ਆਟਾ ਆਪਣਾ ਪਤਲਾ ਹੋ ਜਾਣਾ ਆ। ਹੁਣ ਆਪਾਂ ਇਹਨੂੰ ਸਕਵੀਜ਼ ਕਰ ਲਾਂਗੇ। ਸਕਵੀਜ਼ ਕਰਨ ਨਾਲ ਕੀ ਹੈ ਕਿ ਜਿਹੜਾ ਇਹਦਾ ਪਾਣੀ ਹੈ ਨਾ ਐਕਸਟਰਾ ਇਹਨੇ ਉਹ ਛੱਡਿਆ ਆ, ਉਹ ਆਪਾਂ ਕੱਢ ਲੈਣਾ ਆ। ਹੁਣ ਇਸ ਪਾਣੀ ਨੂੰ ਆਪਾਂ ਕਰ ਦਾਂਗੇ ਸਾਈਡ ਤੇ, ਡੋਲਣਾ ਨਹੀਂ ਹੈਗਾ, ਇਹਨੂੰ ਸਾਈਡ ਤੇ ਕਰ ਦਿਆ ਜੀ। ਹੁਣ ਲਵਾਂਗੇ 2 ਕੱਪ ਆਟੇ ਦੇ, ਉਹਦੇ ਵਿੱਚ ਪਾਵਾਂਗੇ ਧਨੀਆ ਤੇ ਮੂਲੀਆਂ ਜਿਹੜੀਆਂ ਆਪਾਂ ਕੱਦੂਕਸ਼ ਕੀਤੀਆਂ ਹੋਈਆਂ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਕਰੰਬਲ ਕਰਕੇ ਪਾਉਣਾ ਹੈ ਕਿ ਦਾਣਾ ਦਾਣਾ ਅੱਡ ਅੱਡ ਹੋ ਜਾਵੇ, ਇਕੱਠੀਆਂ ਨਾ ਪਾਇਆ ਜੇ, ਕਰੰਬਲ ਕਰ ਲਿਆ ਜੀ। ਫਿਰ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹੀ ਕਸ਼ਮੀਰੀ ਲਾਲ ਮਿਰਚ, ਥੋੜ੍ਹਾ ਜਿਹਾ ਚਾਟ ਮਸਾਲਾ ਤੇ ਥੋੜ੍ਹੀ ਜਿਹੀ ਹਲਦੀ, ਤਾਂ ਕਿ ਸਾਡੀਆਂ ਪੂੜੀਆਂ ਦਾ ਰੰਗ ਸੋਹਣਾ ਹੋ ਸਕੇ। ਤੇ ਹੁਣ ਬਾਈਂਡਿੰਗ ਵਾਸਤੇ ਲੈਣੀ ਹੈ ਰੋਸਟਡ ਸੂਜੀ। ਮੈਂ ਇਹਨੂੰ ਪਹਿਲਾਂ ਤੋਂ ਹੀ ਰੋਸਟ ਕਰ ਲਿਆ ਸੀ, ਮੈਂ ਉਹ ਯੂਜ਼ ਕਰਦੀ ਪਈ ਹਾਂ। ਕੱਚੀ ਸੂਜੀ ਦਾ ਇੱਥੇ ਯੂਜ਼ ਬਿਲਕੁਲ ਨਹੀਂ ਕਰਨਾ, ਇਹਦੇ ਨਾਲ ਇੱਕ ਚੰਗਾ ਕ੍ਰਿਸਪੀਨੈਸ ਆਉਂਦਾ ਹੈ ਪੂੜੀਆਂ ਦੇ ਵਿੱਚ ਤੇ ਕਰਾਰੀਆਂ ਕਰਾਰੀਆਂ ਬਣਦੀਆਂ ਆ। ਹੁਣ ਆਪਾਂ ਜਿਹੜਾ ਪਾਣੀ ਆਪਾਂ ਸਾਈਡ 'ਤੇ ਕੀਤਾ ਸੀ ਨਾ ਮੂਲੀਆਂ ਵਾਲਾ, ਉਹੀ ਪਾਣੀ ਮੈਂ ਯੂਜ਼ ਕਰਨ ਲੱਗੀ ਹਾਂ, ਕਿਉਂਕਿ ਇਹਦੇ ਵਿੱਚ ਨੂਨ ਆਲਰੇਡੀ ਹੈਗਾ ਆ। ਅਗਰ ਤੁਸੀਂ ਇਹ ਪਾਣੀ ਨਹੀਂ ਯੂਜ਼ ਕਰਨਾ ਚਾਹੁੰਦੇ ਤਾਂ ਤੁਸੀਂ ਫਰੈਸ਼ ਪਾਣੀ ਯੂਜ਼ ਕਰਿਆ ਜੇ, ਤੇ ਪਰ ਨੂਨ ਜ਼ਰੂਰ ਪਾ ਲਿਆ ਜੇ ਆਪਣਾ ਆਟੇ ਦੇ ਵਿੱਚ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ ਤੇ ਆਟੇ ਨੂੰ ਚੰਗੀ ਤਰ੍ਹਾਂ ਗੁੰਨਣਾ ਆ। ਗੁੰਨ ਕੇ ਬਿਲਕੁਲ ਜਦ ਤੱਕ ਕਿ ਸੌਫਟ ਨਹੀਂ। ਹੁਣ ਇਹਨੂੰ ਢੱਕ ਕੇ ਛੱਡ ਦਾਂਗੇ ਪੂਰੇ 10 ਮਿੰਟ ਵਾਸਤੇ। ਓਨੀ ਦੇਰ ਆਪਾਂ ਆਲੂ ਦੀ ਸਬਜ਼ੀ ਬਣਾ ਲਈਏ। ਮੈਂ ਰੱਖੀ ਹੈ ਗੈਸ ਦੇ ਉੱਤੇ ਕੜਾਈ, ਉਹਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਹੀ ਯੂਜ਼ ਕਰਨਾ ਆ, ਹੋਰ ਕੋਈ ਤੇਲ ਨਹੀਂ ਯੂਜ਼ ਕਰਨਾ। ਤੇ ਪਾਇਆ 1 ਚਮਚਾ ਜੀਰਾ, 2 ਤੇਜ਼ ਪੱਤਾ ਤੇ ਇੱਕ ਹੀ ਆਪਣਾ ਦਾਲਚੀਨੀ ਦਾ ਟੁਕੜਾ ਤੇ 5 ਲੌਂਗ। ਜਦੋਂ ਇਹ ਆਪਣੇ ਸਾਰੇ ਮਸਾਲੇ ਖੜੇ ਵਾਲੇ ਪੱਕ ਜਾਣ ਤੇ ਫਿਰ ਇਹਦੇ ਵਿੱਚ ਪਾ ਦਿਆ ਜੇ 2 ਪਿਆਜ਼। ਮੈਂ ਚੋਪਰ ਦੇ ਵਿੱਚ ਕੀਤੇ ਆ ਪਿਆਜ਼ ਤੇ ਇਹਨਾਂ ਨੂੰ ਆਪਾਂ ਭੁੰਨਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿੰਜਰ ਗਾਰਲਿਕ ਦਾ ਪੇਸਟ। ਤੇ ਮੈਂ ਇੱਥੇ ਲਏ ਆ 4 ਟਮਾਟਰਾਂ ਨੂੰ ਮਿਕਸੀ ਦੇ ਵਿੱਚ ਬਲੈਂਡ ਕਰ ਲਿਆ ਸੀ ਤੇ ਵਿੱਚ ਹੀ ਹਰੀਆਂ ਮਿਰਚਾਂ ਬਲੈਂਡ ਕਰ ਲਈਆਂ ਸੀਗੀਆਂ। ਹੁਣ ਇਹਨੂੰ ਆਪਾਂ ਉਦੋਂ ਤੱਕ ਪਕਾਉਣਾ ਆ ਜਦ ਤੱਕ ਕਿ ਇਹ ਆਪਣਾ ਤੇਲ ਅੱਡ ਨਾ ਕਰ ਦੇਵੇ ਤੜਕੇ ਨੂੰ। ਤੜਕਾ ਪਕਾਉਣਾ ਬਹੁਤ ਲਾਜ਼ਮੀ ਆ, ਨਹੀਂ ਤੇ ਕੱਚਾ ਰਹਿ ਜੇ ਤੇ ਫਲੇਵਰ ਨਹੀਂ ਆਉਂਦਾ। ਫਿਰ ਹਰਾ ਧਨੀਆ ਪਾਵਾਂਗੇ, ਉਹਨੂੰ ਮਿਕਸ ਕਰਕੇ ਇਹਨੂੰ ਢੱਕ ਕੇ ਛੱਡ ਦਾਂਗੇ ਜਦ ਤੱਕ ਕਿ ਇਹ ਤੇਲ ਅੱਡ ਨਾ ਹੋ ਜਾਵੇ।
ਵੇਖੋ, ਮੈਂ ਇੱਥੇ ਲਏ ਆ ਆਲੂ, ਬੋਇਲ ਕਰ ਲਏ ਸੀ, ਉਹਨਾਂ ਨੂੰ ਹੱਥਾਂ ਨਾਲ ਤੋੜ ਲੈਣਾ ਹੈ, ਕਰੰਬਲ ਕਰਨਾ ਆ, ਕੱਟਣਾ ਬਿਲਕੁਲ ਨਹੀਂ ਹੈਗਾ, ਕਰੰਬਲ ਕਰਨਾ ਆ, ਕਿਉਂਕਿ ਜੋ ਕਰੰਬਲ ਕਰਕੇ ਇਹਨਾਂ ਆਲੂਆਂ ਦੇ ਵਿੱਚ ਮਜ਼ਾ ਆਉਂਦਾ ਆ ਨਾ, ਉਹ ਕੱਟ ਕੇ ਮਜ਼ਾ ਨਹੀਂ ਆਉਂਦਾ। ਇਸ ਕਰਕੇ ਤੁਸੀਂ ਕਰੰਬਲ ਕਰਕੇ ਹੀ ਪਾਇਆ ਜੀ। ਹੁਣ ਆਪਾਂ ਪਾਵਾਂਗੇ ਮਸਾਲੇ। 1 ਚਮਚਾ ਕਸ਼ਮੀਰੀ ਲਾਲ ਮਿਰਚ, 1 ਚਮਚਾ ਮੈਂ ਪਾਇਆ ਇੱਥੇ ਧਨੀਏ ਦਾ ਪਾਊਡਰ, 1 ਚਮਚਾ ਆਪਣਾ ਕਾਲਾ ਨੂਣ ਤੇ 1 ਚਮਚਾ ਹਲਦੀ ਦਾ। ਹੁਣ ਇਹਨੂੰ ਵਾਪਸ ਤੋਂ ਢੱਕ ਕੇ ਪਕਾਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਪੱਕ ਜਾਣ। ਤੇ ਵੇਖੋ, ਆਪਣਾ ਤੇਲ ਜਿਹੜਾ ਉਹਨਾਂ ਨੇ ਛੱਡ ਦਿੱਤਾ ਆ, ਅੱਡ ਹੋ ਗਿਆ ਤੇਲ ਸਬਜ਼ੀ ਦਾ। ਵਾਪਸ ਤੋਂ ਕੜਛੀ ਮਾਰਾਂਗੇ, ਕੜਛੀ ਮਾਰ ਕੇ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਪਾ ਕੇ ਫਿਰ ਤੋਂ ਦੁਬਾਰਾ ਤੋਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਆਪਾਂ ਇੱਥੇ ਗਰਮ ਪਾਣੀ ਦਾ ਯੂਜ਼ ਕੀਤਾ ਆ, ਠੰਡਾ ਪਾਣੀ ਬਿਲਕੁਲ ਨਹੀਂ ਯੂਜ਼ ਕਰਨਾ, ਕਿਉਂਕਿ ਅਗਰ ਠੰਡਾ ਪਾਣੀ ਯੂਜ਼ ਕਰੋਗੇ ਤੇ ਸਬਜ਼ੀ ਦੇ ਟੇਸਟ ਵਿੱਚ ਫਰਕ ਆ ਜਾਂਦਾ ਆ। ਇਸ ਕਰਕੇ ਗਰਮ ਪਾਣੀ ਦਾ ਹੀ ਯੂਜ਼ ਕਰਨਾ ਆ ਸਬਜ਼ੀ ਦੇ ਵਿੱਚ, ਨਹੀਂ ਤੇ ਜਿਹੜੇ ਮਸਾਲੇ ਆ ਉਹਨਾਂ ਦਾ ਬੈਲੈਂਸ ਖਰਾਬ ਹੋ ਜਾਂਦਾ ਆ। ਹੁਣ ਵਾਪਸ ਤੋਂ ਇਹਨੂੰ ਢੱਕ ਕੇ ਪਕਾਵਾਂਗੇ 5-6 ਮਿੰਟ ਵਾਸਤੇ। ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਧਨੀਆ ਹੋਰ, ਫਿਰ ਵਾਪਸ ਤੋਂ ਇਹਨੂੰ ਢੱਕ ਦਾਂਗੇ 2 ਮਿੰਟ ਵਾਸਤੇ। 2 ਮਿੰਟ ਬਾਅਦ ਤੁਸੀਂ ਸਾਡੀ ਸਬਜ਼ੀ ਵੇਖ ਸਕਦੇ ਹੋ, ਇੱਕਦਮ ਵਧੀਆ ਕਿੰਨੀ ਚਟਪਟੀ ਤੇ ਕਰਾਰੀ ਬਣੀ ਆ ਤੇ ਕਲਰ ਵੀ ਕਿੰਨਾ ਸੋਹਣਾ ਹੈ। ਹੁਣ ਪੂੜੀਆਂ ਵਾਸਤੇ ਮੈਂ ਲਿਆ ਸਰ੍ਹੋਂ ਦਾ ਤੇਲ, ਉਹਨੂੰ ਮੈਂ ਗਰਮ ਹੋਣ ਵਾਸਤੇ ਚੜ੍ਹਾਤਾ ਆ। ਜਦੋਂ ਤੇਲ ਆਪਣਾ ਚੰਗਾ ਗਰਮ ਹੋ ਜਾਊਗਾ ਨਾ, ਫਿਰ ਆਪਾਂ ਪੂੜੀਆਂ ਪਾਉਣੀਆਂ ਆ। ਹੁਣ ਆਪਾਂ ਲੈਣੇ ਆ ਛੋਟੇ ਛੋਟੇ ਪੇੜੇ, ਉਹਨਾਂ ਨੂੰ ਵੇਲ ਲੈਣਾ ਆ। ਤੁਸੀਂ ਚਾਹੋ ਤੇ ਇੱਥੇ ਆਟੇ ਦੀ ਜਗ੍ਹਾ 'ਤੇ ਤੇਲ ਵੀ ਯੂਜ਼ ਕਰ ਸਕਦੇ ਜੇ ਪੇੜੇ ਦੇ ਵੇਲਣ ਵਾਸਤੇ, ਪਰ ਮੈਂ ਇੱਥੇ ਆਟੇ ਦਾ ਯੂਜ਼ ਕੀਤਾ ਆ। ਹੁਣ ਪਹਿਲਾਂ ਆਪਾਂ ਸਾਰੀਆਂ ਪੂੜੀਆਂ ਆਪਣੀਆਂ ਵੇਲ ਕੇ ਇੱਕ ਸਾਈਡ 'ਤੇ ਕਰ ਲਾਂਗੇ ਤੇ ਫਿਰ ਹੌਲੀ ਹੌਲੀ ਕਰਕੇ ਇਹਨਾਂ ਨੂੰ ਫਰਾਈ ਕਰੀ ਜਾਵਾਂਗੇ। ਜਦੋਂ ਆਪਣਾ ਤੇਲ ਚੰਗਾ ਗਰਮ ਹੋ ਜਾਊਗਾ ਨਾ, ਗੈਸ ਦਾ ਫਲੇਮ ਕਰ ਦਿਆ ਜੇ ਮੀਡੀਅਮ 'ਤੇ, ਤੇ ਫਿਰ ਪੂੜੀਆਂ ਆਪਣੀਆਂ ਫਰਾਈ ਕਰੀ ਜਾਇਆ ਜੀ। ਲੋ ਬਿਲਕੁਲ ਨਹੀਂ ਕਰਨਾ, ਅਗਰ ਲੋ ਕਰ ਦੋਗੇ ਤਾਂ ਪੂੜੀਆਂ ਤੁਹਾਡੀਆਂ ਤੇਲ ਪੀ ਜਾਣਗੀਆਂ। ਇਸ ਕਰਕੇ ਹਾਈ ਫਲੇਮ ਦੇ ਉੱਤੇ ਹੀ ਇਹਨਾਂ ਨੂੰ ਫਰਾਈ ਕਰੀਦਾ ਆ। ਹੁਣ ਇਹਨੂੰ ਅਲਟਦੇ ਰਿਹਾ ਜੇ, ਪਲਟਦੇ ਰਿਹਾ ਜੇ ਤੇ ਚਾਰੋਂ ਪਾਸੋਂ ਘੁਮਾਉਂਦੇ ਰਿਹਾ ਜੇ ਤਾਂ ਕਿ ਚਾਰੋਂ ਪਾਸੇ ਇੱਕੋ ਜਿਹਾ ਰੰਗ ਆ ਸਕੇ। ਵੇਖੋ, ਪੂੜੀ ਆਪਣੀ ਬਣ ਗਈ ਆ। ਇੱਦਾਂ ਹੀ ਹੁਣ ਆਪਾਂ ਆਪਣੀਆਂ ਸਾਰੀਆਂ ਪੂੜੀਆਂ ਫਰਾਈ ਕਰ ਲੈਣੀਆਂ ਆ। ਬਸ ਜਿੱਦਾਂ ਹੀ ਤੁਸੀਂ ਪੂੜੀ ਪਾਓ ਨਾ, ਹਾਈ ਫਲੇਮ 'ਤੇ ਪੂੜੀ ਪਾਇਆ ਜੇ, ਫਿਰ ਪੂੜੀ ਸਾਡੀ ਚੰਗੀ ਫੁੱਲਦੀ ਹੈ। ਤੇ ਉੱਤੋਂ ਦੀ ਪਾਉਂਦੇ ਰਹਿਣਾ ਆਪਾਂ ਤੇਲ। ਜਿੱਦਾਂ ਜਿੱਦਾਂ ਆਪਾਂ ਤੇਲ ਪਾਵਾਂਗੇ, ਉੱਦਾਂ ਉੱਦਾਂ ਪੂੜੀ ਸਾਡੀ ਫੁੱਲਦੀ ਜਾਊਗੀ। ਅਗਰ ਤੁਸੀਂ ਇਹਨੂੰ ਪਾ ਕੇ ਛੱਡ ਦੋਗੇ, ਫਿਰ ਇਹਨੇ ਫੁੱਲਣਾ ਨਹੀਂ ਹੈਗਾ। ਇਹਦੇ ਉੱਤੇ ਤੇਲ ਪਾਉਣਾ ਜ਼ਰੂਰੀ ਆ। ਆਹ ਵੇਖੋ, ਜਿੱਦਾਂ ਜਿੱਦਾਂ ਮੈਂ ਤੇਲ ਪਾਉਣ ਡਈ ਹਾਂ, ਉੱਦਾਂ ਉੱਦਾਂ ਪੂੜੀ ਆਪਣੀ ਕਿੱਦਾਂ ਫੁੱਲਦੀ ਜਾਣ ਡਈ ਆ।
ਹੁਣ ਆਪ ਵੇਖੋ, ਪੂੜੀਆਂ ਹੋ ਗਈਆਂ ਸਾਰੀਆਂ ਤਿਆਰ, ਆਪਾਂ ਕਰਦੇ ਹਾਂ ਇਹਦੀ ਪਲੇਟਿੰਗ। ਹੁਣ ਤੁਸੀਂ ਇਸ Recipe ਨੂੰ ਇੱਕ ਵਾਰ ਜ਼ਰੂਰ ਬਣਾਇਆ ਜੇ, ਟਰਾਈ ਕਰਕੇ ਮੈਨੂੰ ਕਮੈਂਟ ਕਰਕੇ ਦੱਸਣਾ ਬਿਲਕੁਲ ਵੀ ਨਾ ਭੁੱਲਣਾ। ਤੇ ਤੁਸੀਂ ਇਹਨਾਂ ਦਾ ਕ੍ਰਿਸਪੀਨੈਸ ਚੈੱਕ ਕਰ ਸਕਦੇ ਹੋ, ਪੂੜੀ ਵੇਖੋ ਕਿੰਨੀ ਕਰਾਰੀ ਬਣੀ ਆ ਇੱਕਦਮ, ਤੇ ਮੂਲੀਆਂ ਵੇਖ ਲਓ ਕੋਣੇ ਕੋਣੇ ਤੱਕ ਗਈਆਂ ਆ। ਇਸ Recipe ਨੂੰ ਟਰਾਈ ਕਰਿਓ, ਟਰਾਈ ਕਰਕੇ ਮੈਨੂੰ ਕਮੈਂਟ ਕਰਕੇ ਦੱਸਣਾ ਬਿਲਕੁਲ ਵੀ ਨਾ ਭੁੱਲਣਾ। ਮਿਲਾਂਗੀ ਮੈਂ ਤੁਹਾਨੂੰ ਫਿਰ ਤੋਂ ਇੱਕ ਨਵੀਂ ਤੇ ਇੰਟਰਸਟਿੰਗ Recipe ਦੇ ਨਾਲ। Thank you.